ਅੱਜ ਦੇਖ ਕੇ ਪਤਾ ਲੱਗਿਆ ਵੀ ਇਸ ਲੈਵਲ ਤੱਕ ਵੀ ਇਹ ਚੀਜ਼ ਹੋ ਜਾਂਦੀ ਆ।
जो असलियत है ना, सच्चाई के ऊपर बनी है फिल्म।
ਕਰੰਟ ਟੌਪਿਕ ਵਧੀਆ ਲੱਗਿਆ। ਪਰਮ ਰਿਆੜ ਨੂੰ ਮੁਬਾਰਕਾਂ ਐਂਡ ਆਲ ਟੀਮ ਜਿੰਨੇ ਵੀ ਹੈਗੇ ਐਕਟਰਸ।
ਦੋ ਐਪੀਸੋਡ ਸੀ, ਦੋ ਵਧੀਆ ਦੇਖ ਲੱਗੇ। ਬਾਕੀ ਹੁਣ ਉਹਦੇ ਐਵੇਂ ਆਪਣੇ ਐਪ ਤੇ ਦੇਖਦੇ ਜਾ ਕੇ।
ਕਿੰਨਾ ਕੁ ਇੰਜੋਏ ਕੀਤਾ, ਰਿਲੇਟ ਕੀਤਾ?
ਇੰਜੋਏ ਵੀ ਕੀਤਾ ਔਰ ਥੋੜਾ ਜਿਹਾ ਸੋਚ ਵਾਲੀ ਵੀ ਹੈ ਕਿ ਪੇਪਰ ਲੀਕ ਦਾ ਮਾਮਲਾ ਨਾ, ਬਹੁਤ ਅੱਛਾ ਇੱਕ ਟੌਪਿਕ ਪੇਸ਼ ਕੀਤਾ ਹੈ।
ਸਰ, ਕਿਵੇਂ ਦੀ ਲੱਗੀ?
ਹਾਂ, ਜਿਹੜੀ ਵੈਬ ਸੀਰੀਜ਼ ਦੇਖੀ ਆ Lakdbaggey, ਅੱਜ ਦਾ ਕਰੰਟ ਟੌਪਿਕ ਆ ਮੈਂ ਕਹੂੰਗਾ, ਜਿਹੜੇ ਕਿਵੇਂ ਨੌਜਵਾਨੀ ਨਾਲ ਜਿਹੜੇ ਐਗਜ਼ਾਮਸ ਦਿੰਦੇ ਆ ਉਹਨਾਂ ਨਾਲ ਕੀ ਕੁਝ ਹੁੰਦਾ ਗਾ, ਤੇ ਇੱਕ ਨਵੀਂ ਲਾਈਨ, ਨਵੀਂ ਸੋਚ ਮੈਂ ਕਹੂੰਗਾ, ਤੇ ਜਿਹੜੇ ਆਰਟਿਸਟ ਨਵੇਂ ਆ ਸਾਰਿਆਂ ਨੇ, ਉਹਨਾਂ ਨੇ ਵੀ ਬਾ ਕਮਾਲ ਐਕਟਿੰਗ ਕੀਤੀ ਹੈ ਜੀ।
ਮੈਨੂੰ ਲੱਗਦਾ ਹੈ ਸੋਚਣ ਵਿੱਚ ਮਜਬੂਰ ਕਰਤਾ ਕਿ ਹਾਂ, ਅਜਿਹਾ ਸਾਰਿਆਂ ਨਾਲ ਹੁੰਦਾ ਹੈ।
ਦੇਖੋ, ਬਿਲਕੁਲ ਇਹੀ ਆ ਵੀ ਕਰੰਟ ਟੌਪਿਕ ਆ। ਅੱਜ ਦੇਖ ਕੇ ਪਤਾ ਲੱਗਿਆ ਵੀ ਇਸ ਲੈਵਲ ਤੱਕ ਵੀ ਇਹ ਚੀਜ਼ ਹੋ ਜਾਂਦੀ ਆ। ਬਹੁਤ ਬਾਕਮਾਲ ਲਿਖੀ ਆ ਜਿਨ੍ਹਾਂ ਨੇ, ਤੇ ਡਾਇਰੈਕਸ਼ਨ ਦਾ ਵੀ ਵਧੀਆ ਕੰਮ ਹੋਇਆ ਹੈਗਾ, ਤੇ ਇੱਕ ਕਰੰਟ ਟੌਪਿਕ ਜੋ ਅੱਜ ਦੇ ਸਮੇਂ ਤੇ ਚੱਲ ਰਿਹਾ, ਜਿਵੇਂ ਨੌਜਵਾਨੀ ਨੂੰ ਇਫੈਕਟ ਹੋ ਰਿਹਾ, ਉਹ ਸਾਰਾ ਦਰਸਾਇਆ ਗਿਆ ਤੇ ਵਧੀਆ ਕੰਮ ਆ ਦੋਨੋਂ। ਮੈਂ ਕਹੂੰਗਾ ਵੀ ਜਿੰਨੇ ਹਜੇ ਤੱਕ ਲੱਗਿਆ ਹੈਗਾ ਵੀ ਇੰਟਰਸਟਿੰਗ ਆ, ਟੱਚਿੰਗ ਆ, ਤੁਸੀਂ ਉਸ ਤੋਂ ਬਾਹਰ ਨਹੀਂ ਹੁੰਦੇ ਗੇ।
ਸਰ, ਕਿਵੇਂ ਦੀ ਲੱਗੀ?
बहुत ओके, बहुत बेस्ट।
ਰਿਲੇਟ ਕਰ ਪਾਏ ਹੋ ਕਿਤੇ ਨਾ ਕਿਤੇ?
हाँ जी हाँ, बिल्कुल, जो असलियत है ना, सच्चाई के ऊपर बनी है फिल्म, बहुत बेस्ट।
ਬਹੁਤ ਵਧੀਆ ਲੱਗੀ, ਬਹੁਤ ਵਧੀਆ। ਇਹ ਮੇਰਾ ਫਰੈਂਡ ਹੈ ਆ ਜੋ ਦਿਨ ਟਾਲੇ ਸਾਡੇ ਨਾਲ ਯਾਰ ਚਲੇ ਬਾਹਰ ਸੀਗਾ, ਮੈਂ ਤਾਂ ਉਹਦੇ ਲਈ ਆਇਆ ਸੀਗਾ। ਬਾਕੀ ਵੀ ਬਹੁਤ ਵਧੀਆ ਲੱਗੀ।
ਰਿਲੇਟ ਕਰ ਪਾਤੇ ਹੋ ਕਿਤੇ ਨਾ ਕਿਤੇ ਵੀ ਇਹ ਸਾਰਿਆਂ ਨਾਲ ਹੀ ਹੁੰਦਾ ਆਲਮੋਸਟ?
ਹਾਂਜੀ, ਇਹ ਜਿਹੜੇ ਇੰਸੀਡੈਂਟਸ ਦਿਖਾਏ ਹੋਏ ਸਾਰੇ ਟਰੂ ਇੰਸੀਡੈਂਟਸ ਆ ਜੀ, ਤਾਂ ਸਾਰਾ ਪਤਾ ਲੱਗਦਾ ਕਿ ਕਿਵੇਂ ਕਿਵੇਂ ਚੀਜ਼ਾਂ ਹੁੰਦੀਆਂ ਨਾ। ਤਾਂ ਬਾਕੀ ਤਾਂ ਹੁਣ ਜਿਹੜੇ ਰਹਿ ਗਏ ਐਪੀਸੋਡ ਉਹ ਦੇਖਾਂਗੇ, ਫਿਰ ਪਤਾ ਲੱਗੂਗਾ ਜੀ। Thank you.
Sir, ਕਿਵੇਂ ਦੀ ਲੱਗੀ?
ਬਹੁਤ ਵਧੀਆ ਮੈਮ, ਬਹੁਤ ਵਧੀਆ ਜੀ।
ਰਿਲੇਟ ਕਰ ਪਾਏ ਹੋ Web Series ਨਾਲ?
ਹਾਂਜੀ, ਮੈਮ, ਰਿਲੇਟ ਕਰ ਪਾਇਆ। ਬਹੁਤ ਸੋਹਣਾ, ਸਾਰੇ ਦਾ ਬਹੁਤ ਸੋਹਣਾ ਕਰੈਕਟਰ ਸੀਗਾ ਜੀ ਸਾਰਿਆਂ ਦਾ।
ਬਹੁਤ ਅੱਛੀ ਲੱਗੀ। ਬਾਕੀ ਕਿਉਰਿਓਸਿਟੀ ਆ, ਦੋ ਐਪੀਸੋਡ ਦੇਖੇ ਹੈਗੇ ਆ ਐਂਡ then ਚਾਰ ਐਪੀਸੋਡ ਹੋਰ ਦੇਖਣ ਦੀ ਕਿਉਰਿਓਸਿਟੀ ਹੈ।
ਸੱਚਾਈ ਦੇ ਕਿੰਨਾ ਕੁ ਨੇੜੇ ਹੈ, ਕਿਉਂਕਿ ਰਿਲੇਟ ਕਰ ਪਾਏ ਹੋ ਚੀਜ਼ਾਂ ਨਾਲ, ਕਿਉਂਕਿ ਹਰ ਕਿਸੇ
ਸਟੂਡੈਂਟਸ ਦੀ ਰਿਐਲਿਟੀ ਹੈ, it's a current topic, ਵਧੀਆ ਲੱਗਿਆ। ਪਰਮ ਰਿਆੜ ਨੂੰ ਮੁਬਾਰਕਾਂ ਐਂਡ ਆਲ ਟੀਮ ਜਿੰਨੇ ਵੀ ਹੈਗੇ ਐਕਟਰਸ।
ਵਧੀਆ ਵਧੀਆ, ਬਸ ਦੋ ਐਪੀਸੋਡ ਸੀ, ਦੋ ਵਧੀਆ ਦੇਖ ਲੱਗੇ। ਬਾਕੀ ਹੁਣ ਉਹਦੇ ਐਵੇਂ ਆਪਣੇ ਐਪ ਤੇ ਦੇਖਦੇ ਜਾ ਕੇ।
ਬਹੁਤ ਵਧੀਆ।
ਕਿੰਨਾ ਕੁ ਰਿਲੇਟ ਕਰ ਪਾਏ, ਕਿਉਂਕਿ ਹਰ ਇੱਕ ਸਟੂਡੈਂਟ ਦੀ ਰਿਐਲਿਟੀ ਨੂੰ ਦਿਖਾਇਆ ਗਿਆ ਹੈ?
ਬਿਲਕੁਲ ਨੈਚੁਰਲ ਜਿਹੀ ਲੱਗਦੀ ਹੈ, ਜਿਵੇਂ ਆਪਣਾ ਲਾਈਫ ਜਰਨੀ ਚੱਲਦੀ ਹੈ, ਤੇ ਜਿਹੜਾ ਪੇਪਰ ਲੀਕ ਵਾਲਾ ਕਨਸੈਪਟ ਹੈ ਉਹਦੇ ਨਾਲ ਤੇ ਹਰ ਇੱਕ ਕਰੈਕਟਰ ਬੋਲਦਾ ਹੈ, ਹਰ ਇੱਕ ਕਰੈਕਟਰ ਦੀ ਆਪਦੀ ਜਰਨੀ ਹੈ। ਜਿਵੇਂ ਇੱਕ ਮਾਸਟਰ ਨੇ, ਦੋ ਦੋਸਤ ਨੇ, ਹਨਾ, ਤੇ ਉਹਨਾਂ ਦੀ ਜ਼ਿੰਦਗੀ ਨੂੰ ਲੈ ਕੇ ਜਿਹੜੀ ਜੱਦੋ ਜਹਿਦ ਹੈ, ਬਹੁਤ ਮਜ਼ਾ ਆਇਆ ਦੇਖ ਕੇ।
ਕਿਵੇਂ ਦੀ ਲੱਗੀ ਵੈਬ?
ਬਹੁਤ ਚੰਗਾ ਕਨਸੈਪਟ ਹੈ ਜੀ, ਬਹੁਤ ਸੋਹਣਾ ਬਣਾਇਆ ਹੈ।
ਅੱਛਾ, ਕਿੰਨਾ ਕੁ ਰਿਲੇਟ ਕਰ ਪਾਏ ਹੋ?
ਰਿਲੇਟ ਆਲਮੋਸਟ ਸਾਰਿਆਂ ਨਾਲ ਹੀ ਰਿਲੇਟ ਹੁੰਦਾ ਹੈਗਾ, ਖਾਸ ਕਰਕੇ ਆਪਾਂ ਸਾਰੇ ਸਟੂਡੈਂਟ ਲਾਈਫ 'ਚੋਂ ਆਏ ਹਾਂ, ਸਾਰਿਆਂ ਨਾਲ ਰਿਲੇਟ ਕਰਦੇ ਚੀਜ਼ਾਂ।
ਮੈਨੂੰ ਆਈਡੀਆ ਬਹੁਤ ਸੋਹਣਾ ਲੱਗਿਆ ਤੇ ਉਹਨੂੰ ਇਹ ਕਹੂੰਗਾ ਵੀ ਥੋੜ੍ਹੀ ਹੋਰ ਮਿਹਨਤ ਕਰ, ਇਸ ਤੋਂ ਵਧੀਆ ਵਧੀਆ ਹੋਰ ਬਣਾ ਸਕਦਾ ਤੂੰ। ਵਧੀਆ ਮੁੰਡਾ, ਪ੍ਰੋਡਿਊਸਰ ਬਹੁਤ ਸੋਹਣਾ ਬਣੂਗਾ ਉਹ। ਕੁੜੀ ਵੀ ਆਪਣੀ ਅਸਿਸਟੈਂਟ ਸੀਗੀ ਉਹ, ਉਹਨੇ ਬਹੁਤ ਸੋਹਣਾ, ਸਾਰਿਆਂ ਨੇ ਵਧੀਆ ਕੰਮ ਕਰਿਆ, ਮਿਹਨਤ ਕਰੀ ਆ ਬਹੁਤ ਜ਼ਿਆਦਾ।
ਲੱਗਦਾ ਕਿਤੇ ਨਾ ਕਿਤੇ ਰਿਐਲਿਟੀ ਦੇ ਬਹੁਤ ਹੀ ਕਰੀਬ ਰੱਖਿਆ ਸਾਰੀ ਚੀਜ਼ਾਂ।
ਹਾਂ, ਬਹੁਤ ਰੀਅਲਿਜ਼ਮ ਵਾਲਾ, ਰੀਅਲਿਜ਼ਮ ਬਿਲਕੁਲ ਨੈਚੁਰਲ ਜਿਵੇਂ ਹੋਣੀਆਂ ਚਾਹੀਦੀਆਂ ਵੈਬ ਸੀਰੀਜ਼, ਜੋ ਵੈਬ ਸੀਰੀਜ਼ ਦਾ ਮੂਡ ਹੁੰਦਾ, ਜਿਵੇਂ ਆਪਾਂ ਉਹ ਮਤਲਬ ਇੱਕ ਸਟਲਿਜ਼ਮ ਹੁੰਦਾ, ਤੁਹਾਨੂੰ ਲੱਗਦਾ ਵੀ ਤੁਸੀਂ ਕਰੈਕਟਰਾਂ ਦੇ ਨਾਲ ਵਿੱਚ ਫਿਰਦੇ ਨੇ। ਬਹੁਤ ਸਟਲ ਲੱਗੀ ਮੈਨੂੰ, ਬਹੁਤ ਪਿਆਰੀ ਲੱਗੀ। ਸਾਰਿਆਂ ਨੂੰ ਇਹ ਬੇਨਤੀ ਆ ਵੀ ਦੇਖਿਓ ਜ਼ਰੂਰ। ਪਹਿਲੀ ਐਕਚੁਅਲੀ ਟੀਮ ਦਾ ਪਹਿਲਾ ਵਰਕ ਆ, ਸੋ ਐਪਰੀਸ਼ੀਏਟ ਕਰੋ ਇਹਨੂੰ, ਵਧੀਆ ਕਰਨਗੇ ਹੋਰ।